ਅੱਜ ਕੱਲ ਸਾਨੂੰ ਏਡੀਸੀ ਸਾਹਿਬ ਦਾ ਫੋਨ ਆਇਆ ਸੀਗਾ ਜੀ ਤੇ ਕੱਲ ਪ੍ਰਸ਼ਾਸਨ ਦੇ ਨਾਲ ਜਿਹੜੀ ਟੂਲ ਪਲਾਜਾ ਲੱਡੂਵਾਲ ਦੇ ਸਬੰਧ ਦੇ ਵਿੱਚ ਮੀਟਿੰਗ ਆ ਜੀ ਤੇ ਉਹਦੇ ਬਾਰੇ ਜਿਹੜੀ ਮੀਟਿੰਗ ਆ ਸਾਡੀ 12 ਵਜੇ ਚੱਲੀ ਅਸੀਂ ਜਿਹੜੀਆਂ ਟੂਲ ਪਲਾਜੇ ਦੇ ਵਿੱਚ ਹੋ ਰੀਆਂ ਪਤਾਈਆਂ ਸੀਗੀਆਂ ਜੀ ਉਹਦੇ ਬਾਰੇ ਜਿਹੜੀਆਂ ਅਸੀਂ ਬਰੀਕੀ ਨਾਲ ਉਹਦੀ ਜਾਂਚ ਕੀਤੀ ਉਹ ਸਾਰੀਆਂ ਅਸੀਂ ਅੱਜ ਇਹਨਾਂ ਨੂੰ ਦੱਸੀਆਂ ਨੇ ਔਰ ਕੱਲ ਦੀ ਜਿਹੜੀ ਹਾਈ ਕੋਰਟ ਦੀ ਤਰੀਕ ਆ ਉਹਦੇ ਵਿੱਚ ਵੀ ਆਪਣਾ ਵਕੀਲ ਪੇਸ਼ ਕਰ ਰਹੇ ਆਂ ਔਰ ਪ੍ਰਸ਼ਾਸਨ ਨਾਲ ਪਰਸੋਂ ਨੂੰ 4 ਵਜੇ ਫਿਰ ਮੀਟਿੰਗ ਆ ਦੁਬਾਰੇ ਜੋ ਵੀ ਹਾਲ ਨਿਕਲੂਗਾ ਉਹ ਤੁਹਾਡੇ ਸਾਹਮਣੇ ਹੋਊਗਾ ਔਰ ਆ ਸਾ ਵੀ ਜਿਹੜਾ ਜਿਹੜਾ ਜੂ ਸਾਡੀਆਂ ਮੰਗਾਂ ਨੇ ਉਹ ਤਕਰੀਬਨ ਤਕਰੀਬਨ ਪੂਰੀਆਂ ਹੋ ਜਾਣਗੀਆਂ ਇਹਦੇ ਦਿਬਾਜੀ ਲੋਕੀ ਬੜੇ ਖੁਸ਼ ਆ ਵੀ ਪ੍ਰਾਣ ਜੜੀਆਂ ਕਿੰਨਾ ਚਾਹ ਕਿਉਂਕਿ ਕਾ ਵੀ ਖੁਸ਼ ਸੀ ਵੀ 1.5 ਘੰਟੇ ਜੀਦਾ ਤੇ ਲੱਗ ਰਿਹਾ ਵੀ ਸਰਦਾਰ ਮਨੂ ਵੀ 150 ਪ੍ਰਾਣ ਦੇ ਲੱਗੂ ਅਸੀਂ ਬਿਲਕੁਲ ਹੁਣ ਵੀ ਇਸੇ ਗੱਲ ਤੇ ਅੜੇ ਰਹੇ ਹਾਂ ਜੀ ਹੁਣ ਵੀ ਜਿਹੜੀ ਮੇਰੀ ਸਾਰੀ ਟੀਮ ਆ ਖੜੀ ਮੇਰੇ ਨਾਲ ਹੁਣ ਵੀ ਇਸ ਗੱਲ ਤੇ ਅੜੇ ਆ ਕੀ ਭਾਈ ਸਾਡਾ 150 ਰੁਪਿਆ ਜਿਹੜਾ ਰੇਟ ਆ ਉਹ ਸਾਡਾ ਉਹੀ ਹੋਊਗਾ ਉਸ ਤੋਂ ਬਿਨਾ ਇਹ ਟੂਲ ਪਲਾਟਾ ਨਹੀਂ ਜੇ ਟੂਲ ਪਲਾਟਾ ਬੰਦ ਜੋ ਨੈਸ਼ਨਲ ਹਾਈਵੇ ਗਈ ਆ ਕੋਰਟ ਚ ਕੱਲ ਤਰੀਕ ਵੀ ਆ ਹਾਂ ਫਿਰ ਤੁਹਾਡਾ ਤੁਸੀਂ ਆਪਣੇ ਫੈਸਲੇ ਤੇ ਹਲੇ ਵੀ ਕਾਇਮ ਹੋ ਫਿਰ ਬਿਲਕੁਲ ਅਸੀਂ ਆਪਣੇ ਫੈਸਲੇ ਤੇ ਕਾਇਮ ਆ ਮੇਰੀ ਪੂਰੀ ਟੀਮ ਫੈਸਲੇ ਤੇ ਕਾਇਮ ਆ ਅਸੀਂ ਕੱਲ ਆਪਣਾ ਜਿਹੜਾ ਉੱਥੇ ਵਕੀਲ ਉਹ ਵੀ ਪੇਸ਼ ਕਰਾਂਗੇ ਸਾਡਾ ਵਕੀਲ ਸਾਹਿਬ ਜਾ ਕੇ ਆਪਣਾ ਪੱਖ ਦੱਸਣਗੇ ਔਰ ਫਿਰ ਜਿਹੜੀ ਅਗਲੀ ਤਰੀਕ ਹੋਊਗੀ ਉਸ ਦਿਨ ਜਿਹਦੇ ਸਬੂਤ ਸਬਾਤ ਆ ਸਾਰੇ ਇਕੱਠੇ ਕਰਕੇ ਦੇਾਂਗੇ ਕਿਉਂਕਿ ਨੈਸ਼ਨਲ ਹਾਈਵੇ 'ਚ ਇੰਨੀਆਂ ਜਾਲੀਆਂ ਪਤਾਈਆਂ ਨੇ ਔਰ ਜਿਹੜੀਆਂ ਕੰਪਨੀਆਂ ਨੂੰ 2.5 ਸਾਲ 2008 ਦੇ ਵਿੱਚ ਜਦੋਂ ਇਹਨਾਂ ਨੇ ਕੰਮ ਦਿੱਤਾ ਸੂਮਾ ਕੰਪਨੀ ਨੂੰ 2.5 ਸਾਲ ਚ ਪੂਰਾ ਕਰਨਾ ਸੀ ਉਹ ਅੱਜ ਵੀ ਨਹੀਂ ਪੂਰਾ ਹੋਇਆ ਕਿਉਂਕਿ ਅੱਜ ਵੀ ਜਾ ਕੇ ਦੇਖੋ ਜਾਲੀਆਂ ਲੱਗ ਰਹੀਆਂ ਨੇ ਔਰ ਜਾਲੀਆਂ ਨਾ ਲੱਗਣ ਦੇ ਕਾਰਨ ਅਚ ਕਿੰਨੇ ਹਜ਼ਾਰਾਂ ਲੋਕਾਂ ਦੀ ਜਾਨ ਹੈ ਜਿਹੜੀ ਜਾ ਚੁੱਕੀ ਆ ਅੰਡਰਪਾਸ ਸਹੀ ਨਹੀਂ ਬਣੇ ਹੈਗੇ ਸਰਵਸ ਰੋਡ ਸਹੀ ਨਹੀਂ ਹੈਗੇ ਔਰ ਜਿਹੜੀਆਂ ਇਹ ਐਨਐਚਏ ਜਿਹੜਾ ਹੈਗਾ ਇਹ ਪਾਣੀਪਤ ਤੋਂ ਲੈ ਕੇ ਜਲੰਧਰ ਤੱਕ ਪਈ ਹੈ 290.1 ਕਿਲੋਮੀਟਰ ਦਾ ਰੋਡ ਆ ਜਿਹੜਾ ਇਸ ਲਡੂਵਾਲ ਦੇ ਨਾਲ ਤਿੰਨ ਟੂਲ ਪਲਾਜੇ ਹੋਰ ਨੇ ਜਿਨ੍ਹਾਂ ਦੇ ਅੰਡਰ ਆਉਂਦਾ ਸੀਗਾ ਔਰ ਇੱਥੇ 225 ਕਿਲੋਮੀਟਰ ਦੇ ਵਿੱਚ ਜਿਹੜੀਆਂ ਸੜਕ ਸਪੀਡ ਲਾਈਟਾਂ ਨੇ ਉਹ ਵੀ ਸਾਰੀਆਂ ਕੰਪਨੀਆਂ ਤੇ ਸਰਕਾਰ ਰਲ ਕੇ ਖਾ ਗਈ ਆ ਉਹ ਵੀ ਨਹੀਂ ਕਿਤੇ ਚੱਲਦੀਆਂ ਪਈਆਂ ਕਿਉਂਕਿ ਉਹਦੇ ਨਾਲ ਚੱਲਣ ਕਰਕੇ ਰਾਤ ਨੂੰ ਜਿਹੜੇ ਐਕਸੀਡੈਂਟ ਆ ਵਧ ਹੁੰਦੇ ਹੁੰਦੇ ਆ ਕਈ ਚੀਜ਼ਾਂ ਇਹੋ ਜਿਆਂ ਨੇ ਜਿਹੜੀਆਂ ਜਿਹੜੀਆਂ ਉੱਥੇ ਗੈਰ ਕਾਨੂੰਨੀ ਵੀ ਚੱਲ ਰਹੀਆਂ ਨੇ ਜਿਵੇਂ ਆ ਬੱਸਾਂ ਦਾ ਮਸਲਾ ਸੀਗਾ 750 ਰੁਪਏ ਬੱਸ ਦਾ ਰੇਟ ਆ ਤੇ ਬੱਸ 400 ਰੁਪਏ ਲੈ ਕੇ ਨੰਘਾ ਰਹੇ ਆ ਜੇ ਬੱਸ 400 ਲੈ ਕੇ ਨੰਘ ਰਹੀਏ ਤੇ ਬਾਕੀਆਂ ਤੇ ਜਿਹੜਾ ਭਜਨਾ ਪਾਇਆ ਜਾ ਰਿਹਾ ਇਹ ਦੋ ਨੰਬਰ ਦੇ ਵਿੱਚ ਇਹੋ ਜੇ ਕੰਮ ਕਿਉਂ ਕੀਤੇ ਜਾ ਰਹੇ ਆ ਮਤਲਬ ਹੁਣ ਗੱਲ ਹੋਇਆ ਤਾਂ ਇੱਕੀ ਪ੍ਰਸ਼ਾਸਨ ਹੈਗਾ ਪ੍ਰਸ਼ਾਸਨ ਬਣੋ ਦੇਖੋ ਜੀ ਪ੍ਰਸ਼ਾਸਨ ਸਾਡਾ ਪੂਰਾ ਸਹਿਯੋਗ ਕਰ ਰਿਹਾ ਪ੍ਰਸ਼ਾਸਨ ਪੂਰਾ ਸਹਿਯੋਗ ਕਰ ਰਿਹਾ ਔਰ ਪਰਸੋਂ ਦੀ ਮੀਟਿੰਗ ਦੁਬਾਰੇ ਫੇਰ ਰੱਖੀ ਗਈ ਆ ਤੇ ਅਸੀਂ ਵੀ ਆਪਣੇ ਜਿਹੜੇ ਬਾਕੀ ਸਾਥੀ ਆ ਉਹਨਾਂ ਨਾਲ ਬੈਠ ਕੇ ਕੱਲ ਇੱਕ ਮੀਟਿੰਗ ਕਰਾਂਗੇ ਉਸ ਮੀਟਿੰਗ ਤੋਂ ਬਾਅਦ ਪਰਸੋਂ ਨੂੰ ਫੇਰ ਪ੍ਰਸ਼ਾਸਨ ਨਾਲ ਮੀਟਿੰਗ ਕਰਾਂਗੇ ਜੋ ਸਿੱਟਾ ਨਿਕਲੂਗਾ ਤੁਹਾਡੇ ਸਾਹਮਣੇ ਵੀ ਕੋਰ ਦਾ ਫੈਸਲਾ ਬਾਕੀ ਕੋਰ ਦਾ ਹੈ ਜਦੋਂ ਆਊਗਾ ਠੀਕ ਹੈ ਲੇਕਿਨ ਜਨਤਾ ਦਾ ਪੂਰਾ ਸਾਥ ਹੈ ਜੇ ਅਗਰ ਕੋਰ ਨੇ ਫੈਸਲਾ ਡਿਲੇ ਕਰ ਦਿੱਤਾ ਤਾਂ ਕਾਰਾ ਕਰਨਾ ਇਹਦੀ ਬਿਲਕੁਲ ਬੰਦ ਰਹੂਗਾ ਹਾਂਜੀ ਬੰਦ ਰਹੂਗੀ ਇਹ ਚੱਲਦਾ ਨਹੀਂ ਹੈਗਾ ਜੇ ਤੁਹਾਨੂੰ ਇੱਕ ਵਿਸ਼ਵਾਸ ਰੱਖੋ ਕਿ ਕੋਰ ਦਾ ਕੋਰ ਦਾ ਕੀ ਹੈ ਕਿਉਂਕਿ NHAI ਵੱਲੋਂ ਕਿਹਾ ਕਿ ਇਹ ਤਾਂ ਲਾਈਫਟਾਈਮ ਵਾਸਤੇ ਹੈਗਾ NHAI ਨੇ ਕਹਤਾ ਵੀ ਇਹ 2021 ਚ ਟੇਕਓਵਰ ਕਰ ਲਿਆ ਸੀ ਅਸੀਂ ਸੋਮਾ ਕੰਪਨੀ ਤੋਂ ਹੁਣ ਇਹਨੂੰ NHAI ਚਲਾ ਰਹੀ ਆ। ਇਹੀ ਅਜ ਤੱਕ ਨਹੀਂ ਰਾਜ ਸਮਝ ਆਇਆ ਵੀ ਜਿਹੜੀ ਉੱਥੇ ਕੰਪਨੀ ਬੈਠੀ ਬਰੋ ਕਿਵੇਂ ਬੈਠੀ ਆ। ਉਹ ਉਹ ਕੰਪਨੀ ਕਿਵੇਂ ਇਹਨੂੰ ਚਲਾ ਰਹੀ ਆ? ਔਰ ਧਰ ਤੀਜੇ ਦਿਨ ਤੁਸੀਂ ਇਹਦਾ ਰੇਟ ਵਧਾ ਦਿੰਨੇ ਆ। ਉਹ ਕਿਹੜੀਆਂ ਫੈਸਿਲਟੀਆਂ ਦੇ ਰਹੇ ਜੋ ਜਿਨ੍ਹਾਂ ਦੇ ਵਿੱਚ ਤੁਸੀਂ ਰੇਟ ਵਧਾ ਰਹੇ ਆ ਤੇ ਔਰ ਇਹ ਜੇ ਸਰਕਾਰ ਆਪ ਚਲਾਵੇ ਸਰਕਾਰ ਤੇ ਲੋਕਾਂ ਦੀ ਮਦਦ ਲਈ ਆ ਸਰਕਾਰ ਲੋਕਾਂ ਦੀ ਸਹਾਇਤਾ ਲਈ ਆ ਇਹ ਨਹੀਂ ਵੀ ਸਰਕਾਰ ਲੋਕਾਂ ਨੂੰ ਲੁੱਟਣ ਲਈ ਆ ਪਰ ਇੱਥੇ ਤੇ ਸੈਂਟਰ ਸਰਕਾਰ ਵੱਲੋਂ ਨਿਰੀ ਲੁੱਟ ਕੀਤੀ ਜਾ ਰਹੀ ਆ ਕਿਤੇ ਨਾ ਕਿਤੇ ਸਰਕਾਰ ਲੋਕਾਂ ਦੀਆਂ ਜੇਬਾਂ ਕੱਟ ਰਹੀ ਆ ਵੱਡਾ ਭਾਰੀ ਬੋਝ ਪੈ ਰਿਹਾ ਇਸ ਜਿਹੜਾ ਲੋਕਾਂ ਦੀਆਂ ਜੇਬਾਂ ਤੇ ਇੱਕ ਅਹੀ ਜਿਹੜਾ ਮੁੱਦਾ ਚੱਕਿਆ इन करा के के और यह बोझेबा नहीं, ये नहीं आ, मीटिंग में डीसी साहब थे सीपी साहब बैठे हुए थे मीटिंग में और किसान ज प्रधान दिलबाग जी सारे सी मीटिंग, मीटिंग काफ़ी सफल मीटिंग रही है और परसों फिर दोबारा मीटिंग कर रहे हैं अं फिर बैठ रहे हैं और बड़ा पॉजिटिव होकर सारे उठे कि जल्दी डिशीजन लेंगे कि टोल जल्दी खोलिया जाए नहीं कल हां ਕਿਸਾਨਾਂ ਦੇ ਜਿਹੜੇ ਇਸ਼ੂ ਸੀ ਉਹ ਮੰਗ ਪੱਤਰ ਉਹਨਾਂ ਨੇ ਪਹਿਲੇ ਵੀ ਦਿੱਤੇ ਐ ਐਸ ਡੀ ਐਮ ਸਾਹਿਬ ਨਾਲ ਗੱਲਬਾਤ ਚੱਲਦੀ ਰਹੀ ਹੈ ਜੀ ਮੇਰੇ ਨਾਲ ਵੀ ਗੱਲਬਾਤ ਚੱਲਦੀ ਰਹੀ ਹੈ ਜੀ ਸਾਹਿਬ ਦੀ ਨੋਟਿਚ ਸੀ ਗਵਰਨਮੈਂਟ ਨਾਲ ਵੀ ਗੱਲਬਾਤ ਚੱਲ ਰਹੀ ਹੈ ਉਸ ਬਾਰੇ ਕਿ ਜਿਸ ਤਰ੍ਹਾਂ ਇਸ਼ੂ ਉਹਨਾਂ ਦੇ ਕਿ ਟੋਲ ਦੇ ਰੇਟ ਬਹੁਤ ਹਾਈ ਹੋ ਕਟਾਏ ਜਾਣ ਮੰਥਲੀ ਪਾਸ ਦਾ ਰੇਟ ਬਹੁਤ ਜ਼ਿਆਦਾ ਹੈ ਉਹ ਵੀ ਕਟ ਹੋਣਾ ਚਾਹੀਦਾ ਫਿਰ ਕੁਝ ਵਾਸ਼ਰੂਮਸ ਵਗੈਰਾ ਜਿਹੜੇ ਹੈ ਵਾਸ਼ਰੂਮ ਰਿਪੇਅਰ ਚਾਹੀਦੀ ਹੈ ਉਹ ਕੰਮ ਸਟਾਰਟ ਹੋ ਚੁੱਕਾ ਆਲਰੇਡੀ ਵਾਸ਼ਰੂਮ ਦੀ ਰਿਪੇਅਰ ਉੱਥੇ ਚੱਲ ਰਹੀ ਹੈ ਬਾਕੀ ਉਹਨਾਂ ਡਰੇਨ ਦੇ ਇਸ਼ ਕਿ ਪਾਣੀ ਬਰਸਾਤ ਹੁੰਦਾ ਤੇ ਡਰੇਨ ਦੇ ਵਿੱਚ ਪਾਣੀ ਬਹੁਤ ਜਮਾ ਹੋ ਜਾਂਦਾ ਪਾਣੀ ਇਹ ਨਿਕਾਸੀ ਪ੍ਰੋਪਰ ਨਹੀਂ ਹੈ ਉੱਤੇ ਵੀ ਕੰਮ ਚੱਲ ਰਿਹਾ ਤੇ ਕਿਸਾਨਾਂ ਨੇ ਇਸ ਲਈ ਕਿਹਾ ਵੀ ਸਾਨੂੰ ਇੱਕ ਦਿਨ ਦਾ ਵਕਤ ਦਿੱਤਾ ਜਾਏ ਕੱਲ ਅਸੀਂ ਫੇਰ ਪਰਸੋਂ ਉਹਨਾਂ ਨਾਲ ਫੇਰ ਮੀਟਿੰਗ ਕਰਾਂਗੇ ਹਾਂ ਐਨਐਚਆਈ ਤੋਂ ਬੈਠੇ ਦੇ ਸੀਗੇ ਪ੍ਰੋਜੈਕਟ ਡਾਇਰੈਕਟਰ ਵਾਸ ਥੇ ਸਟਾਫਰ ਟੂ ਪਲਾਨਰ ਵੀ ਮੈਨੂੰ ਲੱਗੇ ਕਈ ਸਵਾਲ ਨੇ ਕਿ ਇਹਦੀ ਮਿਆਦ ਕਿੰਨੀ ਹੈ ਬਿਕਾਉਜ਼ ਐਨਐਚਆਈ ਕਹਿੰਦੀ ਕਿ ਇਹ ਲਾਈਫਟਾਈਮ ਬਸਤੇ ਯਾਰ ਤੇ ਪਿੱਛੇ ਆਇਆ ਸੀਗਾ ਕਿ ਕੰਪਨੀ ਨੇ ਕੁਝ ਟਾਈਮ ਬਸਤੇ ਹਾਇਰ ਕੀਤਾ ਹੋਇਆ ਹੈ ਨੈਸ਼ਨਲ ਅਥਾਰਟੀ ਜਿਹੜੀ ਹੈ ਇਹ ਚ ਰਿਪਲਾਈ ਫਾਈਲ ਕਰਨ ਜਾ ਰਹੀ ਹੈ কোর্ਟ ਦੇ ਵਿੱਚ ਸਾਰੇ ਡਾਕੂਮੈਂਟਸ ਲਗਾ ਕੇ ਕਿ ਮਿਆਦ ਇਹਦੀ ਕੀ ਹੈ ਸਾਰੇ ਡਾਕੂਮੈਂਟਸ ਲੱਗ ਦੇਣਗੇ ਬਾਕੀ ਅੱਜ ਪੀਡੀ ਸਾਹਿਬ ਨੇ ਨਾ ਕਿਹਾ ਵੀ 23 2023 ਤੱਕ ਸੀ ਇਹਦੀ ਮਿਆਦ ਨਾ ਉਹਦੇ ਬਾਅਦ ਹੁਣ ਪਬਲਿਕ ਫੰਡ ਚ ਜਾ ਰਿਹਾ ਹੁਣ ਜੋ ਵੀ ਕਲੈਕਸ਼ਨ ਜਾਂਦੀ ਹੈ ਉਹ ਸਾਰੀ ਯੂਜ਼ ਹੋਏਗੀ ਮੇਨਟੇਨੈਂਸ ਤੇ ਨਵੇਂ ਰੋ ਨਵੀਂ ब्रिजस डेवलप ਕਰਨ ਦੇ ਵਿੱਚ ਰੋਡਸ ਦੀ ਹੋਰ ਫਰਦਰ 6 ਲੇਨਿੰਗ ਦੇ ਵਿੱਚ ਉਹ ਸਾਰੇ ਫੰਡ ਜੀਮਸ ਫੌਂਡ ਜੀ ਪਰਸੋ ਫਿਰ ਮੀਟਿੰਗ ਕਰ ਰਹੇ ਆ ਅੱਛਾ ਨਤੀਜਾ ਨਿਕਲੇਗਾ